ਤੁਹਾਡੇ ਇੰਡੀਆ 'ਚ ਕੀ traffic ਬਣਿਆ ਹੋਇਆ?
ਆਹ ਦੇਖ ਪੁੱਤ, ਲਾਈਨਾਂ ਲੱਗੀਆਂ ਹੋਈਆਂ। ਵਨ ਲੇਨ 'ਚ ਕਾਰਾਂ ਜਾ ਸਕਦੀਆਂ, ਸੈਕਿੰਡ ਲਾਈਨ 'ਚ ਵੱਡੀਆਂ ਗੱਡੀਆਂ, ਥਰਡ ਲਾਈਨ 'ਚ ਜਿਹੜੇ ਆ ਹਾਈਵੇ ਹਾਈ ਟਰੱਕ ਜਾਣੇ ਆ।
ਅੱਛਾ ਜੀ। ਠੀਕ ਹੈ ਜੀ।
ਠੀਕ ਆ, ਪਰ ਉਹ ਦੇਖ ਸਾਹਮਣੇ ਜਿਹੜੀ ਇੱਧਰਲੀ ਲਾਈਨ ਹੈ ਸਭ ਤੋਂ ਸਿਰੇ ਵਾਲੀ, ਜਿੱਥੇ ਸਿਰਫ ਕਾਰਾਂ ਨੇ ਜਾਣਾ, ਉਹਦੀ ਸਪੀਡ ਆ ਅੱਸੀ ਤੋਂ ਨੱਬੇ ਕਿਲੋਮੀਟਰ ਦੀ।
ਹਾਂਜੀ। ਠੀਕ ਹੈ ਜੀ।
ਉੱਥੇ ਟਰੱਕ ਜਾ ਰਿਹਾ ਹੈ।
ਹਾਂਜੀ।
ਜਿਹੜੀ ਉਹ ਪਰਲੇ ਪਾਸੇ ਲਾਈਨ ਹੈ ਜਿਹਦੀ ਸਪੀਡ ਹੈ ਤੀਹ ਤੋਂ ਚਾਲੀ ਕਿਲੋਮੀਟਰ ਦੀ, ਉੱਧਰ ਕਾਰਾਂ ਜਾ ਰਹੀਆਂ ਨੇ।
ਅੱਛਾ ਜੀ, ਫਿਰ ਆਹ ਤੁਹਾਡੇ ਇੰਡੀਆ ਦਾ ਰੂਲ ਕਿਹੜਾ?
ਇਹ ਜਿਹੜਾ ਸਿਸਟਮ ਹੈ ਇੱਥੇ ਸਾਰਾ ਪੁੱਠਾ ਹੈ ਵੀ ਟਰੱਕਾਂ ਵਾਲੇ ਸੱਜੇ ਹੱਥ ਚੱਲਦੇ ਨੇ, ਕਾਰਾਂ ਵਾਲੇ ਖੱਬੇ ਹੱਥ ਚੱਲਦੇ ਨੇ।
ਅੱਛਾ। ਅੱਛਾ ਜੀ। ਠੀਕ ਹੈ।
ਇਹ ਤੂੰ ਐ ਸਮਝ ਲੈ ਵੀ ਆਪਾਂ ਐ ਕਹਿ ਸਕਦੇ ਵੀ ਕੈਨੇਡਾ ਉਰੇ ਹੀ ਬਣਿਆ ਪਿਆ, ਕਿਉਂਕਿ ਟਰੱਕਾਂ ਵਾਲਿਆਂ ਲਈ ਕੋਈ ਰੂਲ ਨਹੀਂਗਾ।
ਠੀਕ ਹੈ ਜੀ।
ਉਹ ਕਿਉਂ ਦੁਬਾਰਾ ਦਿਖਾ, ਲਾਈਨ ਦਿਖਾ, ਉੱਤੇ ਕੀ ਲਿਖਿਆ ਉਹਨਾਂ ਨੇ। ਲੇਨ ਨੰਬਰ ਇੱਕ 'ਚ ਕਾਰ ਜੀਪ ਜਾ ਸਕਦੀ ਆ, ਦੋ 'ਚ ਲਾਈਟ ਵੇਟ ਜਾ ਸਕਦੇ ਨੇ, ਤਿੰਨ 'ਚ ਹੈਵੀ ਵੇਟ ਜਾ ਸਕਦੇ ਨੇ।
ਹਾਂਜੀ। ਹਾਂਜੀ।
ਲੇਕਿਨ ਸਾਰੇ ਦੇ ਸਾਰੇ ਹੈਵੀ ਵੇਟ ਦੇਖ ਲੈ ਇੱਧਰਲੇ ਪਾਸੇ ਚੱਲ ਰਹੇ ਨੇ।
ਫੁੱਫੜ ਜੀ, ਤੁਸੀਂ ਹਾਰਨ ਦੇ ਰਹੇ ਹੋ ਇਹਨੂੰ, ਸਾਡੇ ਇਹ ਰਾਹ ਤਾਂ ਦੇ ਨਹੀਂ ਰਿਹਾ।
ਹਾਂਜੀ। ਹਾਂ।
ਸਾਡੇ ਤਾਂ ਉੱਥੇ ਗਾਲ ਕੱਢਣ ਬਰਾਬਰ ਹੁੰਦਾ ਹਾਰਨ ਦੇਣਾ।
ਬੇਟੇ, ਹੁਣ ਇਹ ਚਾਲੀ ਦੀ ਸਪੀਡ ਤੇ ਜਾ ਰਿਹਾ ਸਿਰਫ, ਜਾ ਵੀ ਸਭ ਤੋਂ ਸੱਜੇ ਵਾਲੀ ਲਾਈਨ 'ਚ ਰਿਹਾ ਹੈ, ਜਿੱਥੇ ਕਾਰਾਂ ਨੇ ਚੱਲਣਾ ਹੈ।
ਹਾਂ। ਅੱਛਾ।
ਭਰਿਆ ਵੀ ਨਹੀਂ ਹੋਇਆ, ਖਾਲੀ ਹੈ, ਲੇਕਿਨ ਇਹ ਜਾ ਰਿਹਾ ਹੈ, ਬਸ ਆਪਣੀ ਮਰਜ਼ੀ ਨਾਲ ਜਾ ਰਿਹਾ। ਇਹਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਹੈਗਾ। ਕੋਈ ਨਹੀਂ ਇਹਨੂੰ ਰੋਕਦਾ, ਕੋਈ ਨਹੀਂ ਟੋਕਦਾ। ਅੱਗੇ ਦੇਖੀ, ਥੋੜੀ ਦੇਰ ਤੋਂ ਬਾਅਦ ਪੁਲਿਸ ਵਾਲੇ ਖੜੇ ਹੋਣਗੇ। ਉਹ ਜਿਹੜੀ ਕਾਰਾਂ ਦੀ ਸਪੀਡ ਹੈ, ਉਹ ਜਿਹਦੀ ਸੱਤਰ ਅੱਸੀ ਤੋਂ ਨੱਬੇ ਤੋਂ ਉੱਤੇ ਹੋਈ, ਉਹਦਾ ਉਹਨਾਂ ਨੇ ਚਲਾਨ ਕੱਟ ਦੇਣਾ ਹੈ, ਦੋ ਹਜ਼ਾਰ ਦਾ, ਤਿੰਨ ਹਜ਼ਾਰ। ਉਹ ਸਾਹਮਣੇ ਦਿਖਾ ਦੇ, ਕਾਰਾਂ ਰੋਕੀਆਂ ਹੋਈਆਂ। ਇਹ ਕਾਰਾਂ ਵਾਲਿਆਂ ਦਾ ਕਸੂਰ ਸਿਰਫ ਇੰਨਾ ਕੁ ਹੈ ਵੀ ਇਹਨਾਂ ਨੇ ਸਪੀਡ ਦੀ ਲਿਮਟ ਨਹੀਂ ਧਿਆਨ ਰੱਖੀ, ਨੱਬੇ ਤੋਂ ਉੱਤੇ ਸਪੀਡ ਚਲੀ ਗਈ ਸੀ ਇਹਨਾਂ ਦੀ।
ਠੀਕ ਹੈ ਜੀ।
ਦੇਖ ਕਿੰਨੀਆਂ ਕਾਰਾਂ ਖੜੀਆਂ ਨੇ।
ਹਾਂਜੀ।
ਪਰ ਇਹ ਟਰੱਕ ਵਾਲੇ ਨੂੰ ਕਿਸੇ ਨੇ ਨਹੀਂ ਰੋਕਣਾ ਵੀ ਉਹ ਲਾਈਨ 'ਚ ਕਿਹੜੀ 'ਚ ਜਾ ਰਿਹਾ, ਕਿਉਂ ਜਾ ਰਿਹਾ, ਕਿੱਦਾਂ ਜਾ ਰਿਹਾ ਹੈ।
ਤੁਹਾਡੇ ਤਾਂ ਇੱਥੇ ਸਿਸਟਮ ਗਲਤ ਆ ਫੁੱਫੜ ਜੀ, ਸਾਡੇ ਉੱਥੇ ਤਾਂ ਸਿੱਧੀ ਟਿਕਟ ਆ ਜਾਂਦੀ ਆ ਜਿਹੜਾ ਮਰਜ਼ੀ।
ਆਹ ਦੇਖ ਟਰੱਕ ਦਿਖਾ ਹੁਣ, ਆਹ ਟਰੱਕ ਦਿਖਾ।
ਆਹ ਜੀ, ਲੋ ਜੀ।
ਇਹ ਹੁਣ ਇਹ ਵੀ ਉਸੇ ਲਾਈਨ 'ਚ ਜਾ ਰਿਹਾ, ਦੇਖ ਕਿਵੇਂ ਟੇਢਾ ਹੋਇਆ ਹੋਇਆ, ਓਵਰਲੋਡ ਭਰਿਆ ਹੋਇਆ ਸਾਰੇ ਦਾ ਸਾਰਾ। ਇਹ ਵੀ ਉੱਥੋਂ ਲੰਘ ਕੇ ਆਇਆ, ਇਹਨੂੰ ਕਿਸੇ ਉਹਨਾਂ ਨੇ ਕੁਝ ਨਹੀਂ ਕਿਹਾ।
ਇਹ ਹਰ ਟਰੱਕ ਵਾਲੇ ਨਾਲ ਏਦਾਂ ਹੀ ਹੁੰਦਾ ਜੀ? ਮਤਲਬ ਗੱਡੀ ਵਾਲੇ ਨਾਲ ਨਾਇਨਸਾਫੀ ਹੁੰਦੀ ਹੁੰਦੀ ਆ।
ਇਹ ਤਾਂ ਜੀ ਇੱਥੇ ਤਾਂ ਜੀ ਬੇਟਾ ਅੰਨ੍ਹੀ ਪੀਂਦੀ ਹੈ, ਕੁੱਤੇ ਖਾਂਦੇ ਨੇ।